ਪਾਣੀ ਇੱਕਦਮ ਇੰਨਾ ਵੱਧ ਚੁੱਕਿਆ ਹੈ ਕਿ ਬਹੁਤ ਸਾਰੇ ਇਲਾਕੇ ਨੇ ਜਿਹੜੇ ਪੰਜਾਬ ਦੇ, ਉਹ ਪਾਣੀ ਤੋਂ ਪ੍ਰਭਾਵਿਤ ਹੋਏ ਨੇ। ਬਹੁਤ ਪਿੰਡਾਂ ਦੇ ਪਿੰਡ ਨੇ ਜਿਹੜੇ ਇਸ ਪਾਣੀ ਨੇ ਉਜਾੜ ਦਿੱਤੇ ਨੇ।
ਪਰਮਾਤਮਾ ਹੀ ਮਿਹਰ ਕਰੇ। ਇਹ ਇੱਥੇ ਇਸ ਦੇ ਅੱਗੇ ਨਾ ਕੋਈ ਹੁਣ ਜ਼ੋਰ ਵਾਲੀ ਗੱਲ ਨਹੀਂ।
ਪਾਣੀ ਕੱਲ੍ਹ ਥੋੜ੍ਹਾ ਜਿਹਾ ਘਟਿਆ ਸੀ, ਹੁਣ ਕੱਲ੍ਹ ਰਾਤ ਦਾ ਫੇਰ ਪਾਣੀ ਜਿਹੜਾ ਵਧਣਾ ਸ਼ੁਰੂ ਹੋ ਗਿਆ।
ਇੱਕ ਪਾਸੇ ਸਾਹਮਣੇ ਘਰ ਆ, ਦੂਜੇ ਪਾਸੇ ਦਰਿਆ ਵਗ ਰਿਹਾ, ਅੱਗੇ ਵੀ ਇਸ ਤਰ੍ਹਾਂ ਦੇ ਹਾਲਾਤ ਆ। ਪਾਣੀ ਬਈ ਸਵੇਰ ਨਾਲੋਂ ਵਧਿਆ ਹੈਗਾ। ਅੱਜ ਸਵੇਰੇ ਥੋੜ੍ਹਾ ਜਿਹਾ ਕਹਿੰਦੇ ਸੀ ਘਟਿਆ, ਪਰ ਪਾਣੀ ਫਿਰ ਉੱਥੇ ਜਿੱਥੇ ਪਹਿਲਾਂ ਵਾਲੇ ਲੈਵਲ ਤੇ।
ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਕੁਮਾਰ। ਪੰਜਾਬ ਦੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ ਆਇਆ ਹੋਇਆ ਹੈ, ਅੱਜ ਉੱਥੇ ਪਾਣੀ ਦਾ ਜਦੋਂ ਲੈਵਲ ਵੱਧਦਾ ਹੈ ਤਾਂ ਲੋਕ ਹੋਰ ਜ਼ਿਆਦਾ ਆਪਣੇ ਆਪ ਨੂੰ ਖਤਰੇ ਦੇ ਵਿੱਚ ਮਹਿਸੂਸ ਕਰਦੇ ਨੇ, ਕਿਉਂਕਿ ਜਦੋਂ ਜਦੋਂ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਹਰ ਕਿਸੇ ਨੂੰ ਲੱਗਦਾ ਕਿ ਪਾਣੀ ਸਾਡੇ ਵੱਲ ਆ ਰਿਹਾ ਹੈ ਤੇ ਹੋਣਾ ਵੀ ਚਾਹੀਦਾ, ਕਿਉਂਕਿ ਪਾਣੀ ਇੱਕਦਮ ਇੰਨਾ ਵੱਧ ਚੁੱਕਿਆ ਹੈ ਕਿ ਬਹੁਤ ਸਾਰੇ ਇਲਾਕੇ ਨੇ ਜਿਹੜੇ ਪੰਜਾਬ ਦੇ, ਉਹ ਪਾਣੀ ਤੋਂ ਪ੍ਰਭਾਵਿਤ ਹੋਏ ਨੇ। ਬਹੁਤ ਪਿੰਡਾਂ ਦੇ ਪਿੰਡ ਨੇ ਜਿਹੜੇ ਇਸ ਪਾਣੀ ਨੇ ਉਜਾੜ ਦਿੱਤੇ ਨੇ। ਦਰਿਆ ਤੋਂ ਪਰਲੇ ਪਾਸੇ ਜਿਹੜੇ ਪਿੰਡ ਪੈਂਦੇ ਨੇ, ਉਹ ਤਕਰੀਬਨ ਖਤਮ ਕਰ ਦਿੱਤੇ ਗਏ ਨੇ। ਪਾਣੀ ਨੇ ਇੰਨਾ ਕਹਿਰ ਕੀਤਾ ਹੈ ਕਿ ਤੁਸੀਂ ਦੇਖ ਸਕਦੇ ਹੋ ਇਸ ਸਾਈਡ, ਅਸੀਂ ਜਿੱਥੇ ਤੱਕ ਨਿਗਾਹ ਮਾਰ ਸਕਦੇ ਹਾਂ, ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਤੇ ਜਿਹੜੀ ਸਪੀਡ ਹੈ ਪਾਣੀ ਦੀ, ਉਹ ਇੰਨੀ ਜ਼ਿਆਦਾ ਹੈ ਕਿ ਬਹੁਤ ਤੇਜ਼ੀ ਦੇ ਨਾਲ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ ਹੈ। ਤੇ ਪਾਣੀ ਦੇ ਲੈਵਲ ਵਧਣ ਦੇ ਨਾਲ ਆਪਾਂ ਇੱਕ ਹੋਰ ਇੱਥੇ ਜਿਹੜੀ ਤਸਵੀਰ ਦੇਖ ਰਹੇ ਹਾਂ ਕਿ ਇਹ ਦਰਿਆ ਉਥੋਂ ਸਿੱਧੀ ਇੱਥੇ ਟੱਕਰ ਮਾਰਦਾ ਤੇ ਫਿਰ ਵਾਪਸ ਉਧਰ ਨੂੰ ਇਹ ਦਰਿਆ ਦਾ ਪਾਣੀ ਹੈ ਜਿਹੜਾ ਮੁੜਦਾ। ਜਿੱਥੇ ਇਹ ਪਾਣੀ ਟੱਕਰ ਮਾਰਦਾ, ਉੱਥੇ ਇੱਕ ਘਰ ਵਸਿਆ ਹੋਇਆ, ਤੁਸੀਂ ਇੱਧਰਲੀ ਸਾਈਡ ਦੇਖ ਸਕਦੇ ਹੋ। ਉਹ ਘਰ ਦੀ ਜਾਨ, ਉਹਨਾਂ ਲੋਕਾਂ ਦੀ, ਉਹਨਾਂ ਜੀਆਂ ਦੀ ਜਾਨ ਉਦੋਂ ਦੀ ਹੀ ਮੁੱਠੀ ਵਿੱਚ ਆਈ ਹੋਈ ਹੈ ਜਦੋਂ ਦਾ ਇਹ ਪਾਣੀ ਵਧਣ ਲੱਗਿਆ, ਕਿਉਂਕਿ ਇੱਥੇ ਤੱਕ ਪਾਣੀ ਪਹੁੰਚ ਚੁੱਕਿਆ ਹੈ। ਪਾਣੀ ਬਹੁਤ ਵੱਡੀ, ਜਿਹੜਾ ਕਹਿ ਲਈਏ ਕਿ ਤੁਸੀਂ ਦੇਖ ਸਕਦੇ ਹੋ, ਬਹੁਤ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਣੀ ਹੈ। ਪਰ ਇੱਥੇ ਪਿੰਡ ਦੇ ਲੋਕ ਨੇ ਜਿਹੜੇ, ਉਹਨਾਂ ਦਾ ਭਾਈਚਾਰਾ ਇੱਕ ਏਕਤਾ ਦਾ ਸਬੂਤ ਇਹ ਚੀਜ਼ਾਂ ਦਿੰਦੀਆਂ ਨੇ ਕਿ ਬਾਈ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਇੱਥੇ ਬਾਈ ਦੇ ਘਰ ਨੂੰ ਬਚਾਉਣ ਵਾਸਤੇ ਬੰਨ ਲਾਇਆ। ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ। ਬਾਈ ਜੀ, ਇੱਥੇ ਜਦੋਂ ਪਾਣੀ ਦਾ ਲੈਵਲ ਵੱਧਦਾ ਹੈ, ਕਿੰਨੇ ਕੁ ਟਾਈਮ 'ਚ ਜਿਹੜਾ ਲੈਵਲ ਵੱਧ ਜਾਂਦਾ ਪਾਣੀ?
ਜੇ ਪਾਣੀ ਦਾ ਲੈਵਲ ਵੱਧ ਜਾਂਦਾ, ਜਿਸ ਤਰ੍ਹਾਂ ਮਤਲਬ ਭਾਖੜਾ ਡੈਮ ਆ, ਮੋਗ ਡੈਮ ਤੋਂ ਪਾਣੀ ਛੱਡਦੇ, ਉਸ ਤੋਂ ਬਾਅਦ 72 ਘੰਟਿਆਂ ਬਾਅਦ ਪਾਣੀ ਇੱਥੇ ਆ ਜਾਂਦਾ ਵਾ। ਇਹ ਹੁਣ ਕੱਲ੍ਹ ਦਾ ਪਾਣੀ ਕੱਲ੍ਹ ਥੋੜ੍ਹਾ ਜਿਹਾ ਘਟਿਆ ਸੀ, ਹੁਣ ਕੱਲ੍ਹ ਰਾਤ ਦਾ ਫੇਰ ਪਾਣੀ ਜਿਹੜਾ ਵਧਣਾ ਸ਼ੁਰੂ ਹੋ ਗਿਆ। ਕੱਲ੍ਹ ਦਾ ਫੁੱਟ 1.5 ਫੁੱਟ ਦਾ ਪਾਣੀ ਦਾ ਫਰਕ ਪੈ ਗਿਆ।
ਜ਼ਿਆਦਾ ਵੱਧ ਗਿਆ ਜਾਂ ਘਟਿਆ ਪਾਣੀ?
ਨਹੀਂ, ਵੱਧ ਗਿਆ, ਕੱਲ੍ਹ ਦਾ 1.5 ਫੁੱਟ ਪਾਣੀ ਹੋਰ ਵੱਧ ਗਿਆ।
ਕੱਲ੍ਹ ਦਾ ਮਤਲਬ 1.5 ਫੁੱਟ ਪਾਣੀ ਜਿਹੜਾ ਹੋਰ ਵੱਧ ਚੁੱਕਿਆ ਹੈ। ਤਾਂ ਇਹ ਜਿਹੜਾ ਤੁਸੀਂ ਇੱਥੇ ਬੰਨ ਲਿਆਉਣ ਦਾ ਕੰਮ ਕੀਤਾ, ਇਹ ਕਦੋਂ ਸ਼ੁਰੂ ਕੀਤਾ ਸੀ ਤੁਸੀਂ?
ਇਹ ਪਹਿਲਾਂ ਤਾਂ ਪਿੱਛੇ ਚੱਲਦਾ ਰਿਹਾ ਕੰਮ, ਜਿੱਥੋਂ 88 ਵਾਲਾ ਬੰਨ੍ਹ ਟੁੱਟਾ ਸੀ, ਉੱਥੇ ਬਸ ਸੀਰਾਂ ਪੈਂਦੀਆਂ ਸੀ, ਸੇਮ ਬੜੀ ਚੱਲਣ ਡਈ ਸੀ ਪਹਿਲਾਂ, ਉੱਥੇ ਲੱਗੇ ਰਹੇ 2-3 ਦਿਨ ਉੱਥੇ ਲੱਗੇ ਸਾਨੂੰ। ਅੱਜ ਸਵੇਰੇ ਹੀ ਇੱਥੇ ਢਿੱਗਾ ਡਿੱਗਣ ਲੱਗ ਪਈਆਂ, ਸੇਮ ਬੜੀ ਸੀ ਤੇ ਸਵੇਰ ਤੋਂ ਹੀ ਇੱਥੇ ਬੜੀ ਸੰਗਤ ਆਈ ਆ, ਸਾਰੀ ਸੰਗਤ ਨੇ ਸਹਿਯੋਗ ਦਿੱਤਾ ਵਾ। ਬਾਬੇ ਵੀ ਆਏ ਇੱਥੇ ਤੇ ਸਾਰੇ ਨਾਲ ਲੱਗੇ ਇੱਥੇ ਸਵੇਰ ਦੇ ਅੱਜ।
ਬਾਈ ਜੀ, ਜਦੋਂ ਇੱਧਰੋਂ ਪਾਣੀ ਮਾਰ ਕਰਦਾ ਤਾਂ ਪਰਲੀ ਸਾਈਡ ਕੁਛ ਨਾ ਕੁਛ ਲੀਕ ਵੀ ਹੁੰਦਾ ਪਾਣੀ ਉੱਧਰਲੀ ਸਾਈਡ?
ਉੱਧਰਲੇ ਪਾਸੇ ਥਾਂ ਨੀਵਾਂ, ਬੜੀ ਸੇਮ ਪੈਂਦੀ ਆ। ਜਦੋਂ ਉੱਧਰਲੇ ਪਾਸੇ ਸੇਮ ਪੈਂਦੀ ਆ, ਢਿੱਗਾ ਡਿੱਗ ਲੱਗ ਪੈਂਦੀਆਂ ਵਾ।
ਹਾਂ,
ਹੁਣ ਢਿੱਗਾ ਡਿੱਗਣ ਨਾਲ ਜਿਸ ਤਰ੍ਹਾਂ ਬੰਨ ਪੋਲਾ ਹੁੰਦਾ ਜਾਂਦਾ ਵਾ ਤੇ ਬੰਨ ਉਸ ਤਰ੍ਹਾਂ ਖੁਰਦਾ ਜਾਂਦਾ ਵਾ, ਉਹਦੇ ਨਾਲ ਬੰਨ ਨੂੰ ਬਹੁਤ ਜ਼ਿਆਦਾ ਖਤਰਾ ਹੁੰਦਾ।
ਖਤਰਾ। ਤੇ ਬਾਈ ਜੀ, ਇਹ ਤਕਰੀਬਨ ਤੁਹਾਡੇ ਹੀ ਪਿੰਡ ਦੇ ਲੋਕ ਨੇ ਜਾਂ ਇਹ ਹੋਰ ਵੀ ਪਿੰਡਾਂ ਤੋਂ ਲੋਕ ਆਏ ਨੇ ਇੱਥੇ ਸੇਵਾ ਕਰਨ?
ਨਹੀਂ, ਇਹ ਬਹੁਤ ਦੂਰੋਂ ਸੰਗਤ ਆਈ ਆ। ਕੋਈ ਤੋੜੇ ਲੈ ਕੇ ਭਰੇ ਮਿੱਟੀ ਦੇ ਲੈ ਕੇ ਆਉਂਦੇ ਆ, ਕੋਈ ਮਿੱਟੀ ਲੈ ਕੇ ਆਉਂਦੇ ਆ, ਕੋਈ ਰਾਸ਼ਨ ਲੈ ਕੇ ਆਉਂਦਾ, ਬੜੀ ਬੜੀ ਦੂਰੋਂ ਸਾਰੀ ਸੰਗਤ ਲੱਗੀ ਇੱਥੇ। ਬਹੁਤ ਜਦੋਂ 25-30 ਪਿੰਡਾਂ ਤੋਂ ਸਾਰੇ ਲੋਕ ਸੰਗਤ ਆਉਂਦੇ, ਬਾਹਰੋਂ ਬੜੀ ਸੰਗਤ ਆਉਂਦੀ ਹੈ।
ਬਾਈ ਹੋਰੀ ਵੀ ਇੱਥੇ ਮੌਜੂਦ ਨੇ ਜਿਨ੍ਹਾਂ ਦਾ ਇਹ ਘਰ ਹੈ। ਬਾਈ ਜੀ, ਜਦੋਂ ਇਹ ਪਾਣੀ ਦਾ ਲੈਵਲ ਤੁਸੀਂ ਵਧਿਆ ਦੇਖਦੇ ਤਾਂ ਉਦੋਂ ਕੀ ਆਉਂਦਾ ਮਨ ਦੇ ਵਿੱਚ, ਕੀ ਖਿਆਲ ਆਉਂਦਾ?
ਉਦੋਂ ਮੌਤ ਹੀ ਦੇਖਦੀ ਪੈਂਦਾ, ਉਧਰ ਵੀ ਮੌਤ ਹੀ ਦੀ, ਉਧਰ ਵੀ ਦੀ, ਜੋ ਇੱਧਰ ਆਉਂਦੀ ਉਦੋਂ ਮੌਤ ਚੜ੍ਹ ਆਉਂਦੀ ਸੀ ਅੱਗੇ। ਆ ਗੱਭੇ ਕਿੱਲੇ ਦੀ ਵਿੱਥੀ ਆ ਜਿੱਥੇ ਦਰਿਆ ਵਗਣ ਡਿਆ। ਤੇ ਅੱਜ ਜਦੋਂ ਅੱਜ ਦਿਨ ਢੇਗਾਂ ਵੇਖਾਂ, ਜੋ ਸੰਗਤ ਨੇ ਸਾਰੀ ਨੇ ਸਹਿਯੋਗ ਕੀਤਾ ਤੇ ਚਲੋ ਆਪ ਦਾ ਇਹਨਾਂ ਨੇ ਪੂਰਾ ਪ੍ਰਬੰਧ ਕਰਕੇ ਜਦੋਂ ਜਰਜੀ ਕਰਨ ਨੂੰ ਤੇ ਬੱਲਿਆ। ਸਰਪੰਚ ਪੰਜਾਂ ਚੌਂ ਪਿੰਡਾਂ ਦੇ ਆਏ ਆ, ਰਾਮ ਸਿੰਘ ਵਾਲਾ, ਮੁੱਠਿਆਂ ਵਾਲਾ, ਸੂਰਪੁਰ, ਢੱਕੀਆਂ ਵਾਲਾ। ਇਹਨਾਂ ਨੇ ਜਿੰਨੀ ਸੰਗਤ ਦੇ ਨਾਲ ਇਹਨੇ ਵੀ ਆਪ ਦੇ ਸਰਪੰਚ ਵੀ ਸੰਗਤ ਲੈ ਕੇ ਆਏ ਆ ਨਾਲ, ਜਿੰਨੀ ਹੋਰ ਤਰ੍ਹਾਂ ਬਾਹਰੋਂ ਸੰਗਤ ਵੀ ਬਹੁਤ ਆਈ ਆ। ਬਾਬੇ ਮਹਾਂਪੁਰਸ਼ ਬਾਬਾ ਝਾੜ ਸਾਹਿਬ ਕੁਲਦੀਪ ਸਿੰਘ, ਬਾਬਾ ਦਇਆ ਸਿੰਘ ਸੁਰ ਸਿੰਘ ਵਾਲੇ, ਸਰਦਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਦਾ ਪ੍ਰਸ਼ਾਸਨ ਵੀ ਸਾਰਾ ਇੱਥੇ ਖੜਾ ਹੈ। ਉਹ ਵੀ ਪੂਰੀ ਆਪਦੀ ਨਿਗਰਾਨੀ ਆ ਲੱਗਿਆ, ਉਹ ਵੀ ਜਿਹੜੇ ਜਾਇਜ਼ਾ ਲੈਣ ਤੇ ਆਉਣ।
ਮਤਲਬ ਪ੍ਰਸ਼ਾਸਨ ਦੇ ਵੱਲੋਂ ਵੀ ਪੂਰੀ ਮਦਦ ਕੀਤੀ ਜਾ ਰਹੀ ਹੈ।
ਪੂਰੀ ਮਦਦ ਕੀਤੀ ਜਾਂਦੀ, ਉਹ ਵੀ ਆਉਣ ਡੇ ਸਾਰੇ, ਉਹਨਾਂ ਨੇ ਆਪ ਪੂਰਾ ਇੱਥੇ ਬੈਠੇ ਆ ਕੇ ਲੱਗ ਗਿਆ।
ਜਿਵੇਂ ਮੈਂ ਸਰਪੰਚ ਸਾਹਿਬ ਨਾਲ ਗੱਲ ਕਰ ਰਿਹਾ ਸੀ, ਉਹਨਾਂ ਨੇ ਦੱਸਿਆ ਵੀ ਸੇਮ ਪੈ ਰਹੀ ਹੈ, ਪਾਣੀ ਇੱਧਰਲੀ ਸਾਈਡ ਆ ਗਿਆ ਕੰਧ ਤੋਂ। ਕਹਿ ਲਈਏ ਕਿ ਇਹ ਜਿਹੜੀ ਇੱਕ ਸੜਕ ਆ ਰਹੀ ਹੈ, ਸਿਰਫ ਇਸ ਸੜਕ ਦਾ ਫਰਕ ਹੈ, ਦੂਜੇ ਪਾਸੇ ਦਰਿਆ ਬਹੁਤ ਵੱਡੇ ਵੱਡਾ ਬੰਨ।
ਸਿਰਫ 10 ਫੁੱਟਾਂ ਦਾ ਫਰਕ ਹੀ ਆ ਜਿਹੜਾ ਵਿੱਚ ਪਾਣੀ ਆ। 10 ਫੁੱਟ ਉਧਰ ਵੀ ਪਾਣੀ ਤੇ ਉਧਰ ਵੀ ਪਾਣੀ, ਵਿੱਚੋਂ ਆ ਸਿਰਫ ਬੰਨ੍ਹ ਨੇ ਬਚਾਇਆ ਖੜਾ ਜਿਹੜਾ ਗਿਆ। ਇਹ ਘੱਟੋ ਘੱਟ 25-30 ਪਿੰਡ ਬਚਾਏ ਖੜੇ ਇਹਨੇ ਬੰਨ, ਨਹੀਂ ਤਾਂ 25-30 ਪਿੰਡ ਤੋਂ ਦੂਰੋਂ।
ਤੇ ਬਾਈ ਜੀ, ਜਿਹੜੀ ਸੇਮ ਨਾਲ ਪਾਣੀ ਤੁਹਾਡੇ ਉੱਧਰ ਆਉਂਦਾ, ਉਹਦੇ ਨਾਲ ਕੁਝ ਨੁਕਸਾਨ ਵੀ ਹੋਇਆ ਤੁਹਾਡਾ?
ਹਾਂਜੀ, ਇਹ ਸਾਰਾ ਉਹ ਘਰ ਬਹਿ ਗਿਆ ਵਾ, ਜ਼ਮੀਨਾਂ ਬਹਿ ਗਈਆਂ ਪਰਾਂ ਸਾਰੀ, ਤੂੜੀ ਵੀ ਉਹ ਸਾਹਮਣੇ ਤੂੜੀ ਸਾਰੀ ਗਲ ਗਈ, ਦੋ ਢੇਗਾਂ ਪਿੱਛੇ ਆ, ਸਾਰਾ ਕੁਝ ਬਰਬਾਦ ਹੋ ਗਿਆ ਵਾ।
ਨੁਕਸਾਨ ਹੋਇਆ ਤੁਹਾਡਾ ਉਹਦੇ ਨਾਲ।
ਹਾਂਜੀ, ਫਿਰ ਸਾਰਾ ਹੀ ਹੋ ਗਿਆ 100% ਹੀ।
ਤੇ ਪ੍ਰਸ਼ਾਸਨ ਕਿਸ ਤਰ੍ਹਾਂ ਦੀ ਮਦਦ ਕਰ ਰਿਹਾ ਇਸ ਵੇਲੇ?
ਪ੍ਰਸ਼ਾਸਨ ਤੇ ਜਿੰਨਾ ਹੈਗਾ ਯਾਰ ਲੱਗਾ ਹਾਲੀ ਤੇ ਪਾਣੀ ਵੀ ਸਿਰ ਤੇ ਆ, ਸੰਗਤ ਵੀ ਲੱਗੀ ਆ। ਜਿਵੇਂ ਕਿਸੇ ਨੂੰ ਮਾੜਾ ਕਹਿ ਦਈਏ, ਅੱਜ ਸੰਗਤ ਦਾ ਸਾਨੂੰ ਸਹਿਯੋਗ ਤੋਂ ਸਹਿਯੋਗ ਕਰਨ ਵੀ ਡਈ ਆ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਸਾਰਿਆਂ ਦਾ ਕਰਦੇ ਹਾਂ ਭਰਾਵਾਂ।
ਤੇ ਬਾਈ ਜੀ, ਜਿਸ ਤਰ੍ਹਾਂ ਪਾਣੀ ਵਧੀ ਜਾਂਦਾ, ਲੈਵਲ ਵਧੀ ਜਾਂਦਾ, ਤੁਸੀਂ ਇਹ ਨਹੀਂ ਸੋਚਿਆ ਕਿ ਇੱਥੋਂ ਡੰਗਰ ਮਾਲ ਪਸ਼ੂ ਹੈ ਜਿਹੜਾ ਜਾਂ ਫਿਰ ਆਪਦੀਆਂ ਜਾਨਾਂ ਬਚਾ ਕੇ ਪਿੰਡ ਵੱਲ ਹੋਇਆ ਜਾਵੇ, ਕਿਉਂਕਿ ਤੁਸੀਂ ਪਿੰਡ ਤੋਂ ਬਾਹਰ ਢਾਣੀਆਂ ਦੇ ਵਿੱਚ, ਖੇਤਾਂ ਦੇ ਵਿੱਚ
ਤੇ ਜਾਂ ਅਸੀਂ ਭੱਜ ਗਏ ਤੇ ਇੱਥੇ ਮੁੜ ਕੇ ਆਊ ਕਿਹੜਾ, ਖਲੂ ਕਿਹੜਾ? ਜਾਂ ਆਪਾਂ ਇੱਥੋਂ ਚਲੇ ਗਏ, ਘਰ ਵਾਲੇ ਚਲੇ ਗਏ ਤੇ ਇੱਥੇ ਸੰਗਤ ਮੁੜ ਕੇ ਕਿਹੜਾ ਆਊ? ਫਿਰ ਤਾਂ ਅਗਲਾ ਜਾਂ ਰੁੱਟਦਾ ਫਿਰ ਰੁੱਟਦਾ, ਫਿਰ ਦੱਸੂ ਕਿਹੜਾ ਇੱਥੋਂ? ਜਾਂ ਇੱਥੇ ਬੈਠੇ ਆ ਤੇ ਸਾਰੇ ਦੱਸਣ ਡਏ ਆਪੋ ਆਪਣੇ ਸਮੱਸਿਆ ਤੇ ਵੀ ਇੱਥੋਂ ਬਹਿਣ ਡਿਆ, ਇੱਥੋਂ ਬਹਿਣ ਡਿਆ, ਤੇ ਸੰਗਤ ਉੱਥੇ ਸਹਿਯੋਗ ਸਾਰਾ ਹੀ ਕਰਦੇ।
ਤੁਹਾਡੇ ਤੋਂ ਅੱਗੇ ਵੀ ਕੋਈ ਘਰ ਹੈਗੇ ਨੇ ਜਿਹੜੇ ਇਸ ਤਰ੍ਹਾਂ ਖਤਰੇ ਦੇ ਵਿੱਚ, ਸੜਕ ਖਤਰਾ ਲਈ ਬੈਠੇ?
ਸਾਰੇ ਨਾਲ ਨਾਲ ਹੀ ਆ ਕਿ ਸਾਰੇ ਖਤਰੇ ਆ। ਉਹ ਸਾਹਮਣੇ ਕੰਮ ਚੱਲਣ ਡਿਆ ਬਹੁਤ, ਗਾੜੀ ਵੀ ਪਿੰਡ ਇੱਕ ਹਿਸਾਬ ਨਾਲ ਗਾੜੀ ਧੱਕਾ ਵਾਸਤੀ, ਉਹ ਵੀ ਵੱਜੀ ਗਾੜੀ, ਉਹ ਵੀ ਦਰਿਆ ਦੇ ਵਿੱਚ ਆ। ਤਕਰੀਬਨ ਤਕਰੀਬਨ ਸਾਈਂ ਦਰਿਆ ਦੀ।
ਕਿਉਂਕਿ ਤੁਹਾਡੇ ਜਮਾਂ ਸਿਰ ਦੇ ਉੱਤੇ ਦਰਿਆ ਆ, ਤੁਹਾਨੂੰ ਉਹੀ ਗੱਲ ਹੈ ਵੀ 10 ਕੁ ਫੁੱਟ ਦਾ ਫਾਸਲਾ ਆ ਤੇ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਹਾਂਜੀ
ਅਸੀਂ ਕੁਛ ਨਹੀਂ ਇਹਨੂੰ ਕਹਿ ਸਕਦੇ ਜੇ ਇਹ ਸੜਕ ਪਾਰ ਕਰ ਵੀ ਲੈਂਦੀ ਹੈ ਅੱਗੇ, ਫਿਰ ਇਹ ਰਸਤਾ ਪਾਰ ਵੀ ਹੋ ਜਾਂਦਾ ਆ।
ਹਾਂਜੀ
ਤੇ ਬਾਈ ਜੀ, ਕੀ ਮਹਿਸੂਸ ਕਰ ਰਹੇ ਹੋ ਹੁਣ ਆਪਣੇ ਆਪ ਨੂੰ? ਕੀ ਸੁਰੱਖਿਅਤ ਮਹਿਸੂਸ ਕਰਦੇ ਹੋ ਜਦੋਂ ਇੱਥੇ ਸੰਗਤ ਸੇਵਾ ਕਰਨ ਦੇ ਲਈ ਆਉਂਦੀ ਹੈ, ਮਹਾਂਪੁਰਸ਼ ਸੇਵਾ ਕਰਨ ਦੇ ਲਈ ਆਉਂਦੇ ਨੇ ਜਾਂ ਪਰ ਪ੍ਰਸ਼ਾਸਨ ਸੇਵਾ ਕਰਨ ਦੇ ਲਈ ਆਉਂਦਾ?
ਹਾਂਜੀ, ਪੂਰਾ ਜੀ ਪੂਰਾ ਤਾਂ ਤੇ ਕਰਕੇ ਖਲੋਤੇ ਆ, ਨਹੀਂ ਤੇ ਹੁਣ ਸਮਾਨ ਕੱਢ ਕੇ ਨਾ ਲੈ ਜਾਂਦੇ। ਸੰਗਤ ਦਾ ਸਹਿਯੋਗ ਆ ਤੇ ਚੱਲ ਸੰਗਤ ਨੇ ਪੂਰਾ ਮਾਣ ਇੱਜ਼ਤ ਕੀਤਾ ਸਰਕਾਰ ਨੇ, ਜਿੰਨਾ ਵੀ ਸੰਗਤ ਸਾਰੀ ਆਈ ਆ। ਬਹੁਤ ਜ਼ਿਆਦਾ ਤੁਹਾਨੂੰ ਦੱਸਿਆ ਵੀ ਸੰਗਤ ਨੇ ਜਿਹੜਾ ਨਾ ਇੱਥੇ ਆਂਦਾ ਆ ਕੇ ਮੋਰਚਾ ਸੰਭਾਲਿਆ ਆ, ਮਹਾਂਪੁਰਸ਼ਾਂ ਸੰਭਾਲਿਆ, ਮੰਤਰੀ ਸੰਭਾਲਿਆ।
ਹਾਂਜੀ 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 ਬਾਬਾ
ਇੱਕ ਸੰਗਤ ਸਾਰੀ ਨੂੰ ਹੋਰ ਛੋਟੀ ਜਿਹੀ ਬੇਨਤੀ ਆ ਵੀ ਜਿਹੜਾ ਤੇਲ ਦਾ ਪ੍ਰਬੰਧ ਸਾਡੇ ਕੋਲ ਹੈਗਾ ਵਾ, ਮੰਤਰੀ ਸਾਹਿਬ ਵੱਲੋਂ ਲਾਲਜੀਤ ਭੁੱਲਰ ਵੱਲੋਂ ਤੇਲ ਸਾਡੇ ਕੋਲ ਆਉਂਦਾ ਵਾ, ਤੇ ਸਾਨੂੰ ਜਿਹੜਾ ਵੀ ਟਰੈਕਟਰ ਇੱਥੇ ਲੈ ਆਊਗਾ, ਟਰਾਲਾ ਮਿੱਟੀ ਦਾ ਲੈ ਆਵੇ, ਤੋੜੇ ਭਰ ਕੇ ਲੈ ਆਵੇ, ਤੇਲ ਅਸੀਂ ਇੱਥੋਂ ਪਾਵਾਂਗੇ, ਜਿਹੜਾ ਆਪਦਾ ਟਰੈਕਟਰ ਟਰਾਲੀ ਸਾਡੇ ਕੋਲ ਪਹੁੰਚ ਸਕੇ। ਬਾਕੀ ਆ ਵੀਰ ਹੁਣੀ ਵੀ ਅੱਜ ਆਏ ਸੀ, ਇਹਨਾਂ ਵੀ ਰਾਸ਼ਨ ਲਿਆਂਦਾ। ਇਹ ਵੀਰ ਹੁਣੀ ਵੀ ਬਹੁਤ ਵਧੀਆ ਇਹਨਾਂ ਸੇਵਾ ਕੀਤੀ, ਇੱਥੇ ਆਏ ਸਾਡੇ ਕੋਲ, ਬਹੁਤ ਇਹਨਾਂ ਦਾ ਧੰਨਵਾਦ ਆ।
ਬਾਈ ਜੀ, ਤੁਸੀਂ ਇੱਥੇ ਰਾਸ਼ਨ ਦੀ ਸੇਵਾ ਕਰਨ ਵਾਸਤੇ ਆਏ ਹੋ, ਬਾਈ ਹੋਰਾਂ ਨੇ ਦੱਸਿਆ। ਜਦੋਂ ਤੁਸੀਂ ਰਾਸ਼ਨ ਦੀ ਸੇਵਾ ਕਰਨ ਲੱਗਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਮਦਦ ਕਰਦੇ ਹੋ ਹੜ੍ਹਾਂ ਦੇ ਵਿੱਚ, ਤਾਂ ਆਪਣਾ ਨਿਸ਼ਾਨਾ ਕੋਈ ਇੱਕ ਘਰ ਜਾਂ ਕੋਈ ਇੱਕ ਇਲਾਕਾ ਨਹੀਂ ਹੁੰਦਾ। ਆਪਾਂ ਸੋਚਦੇ ਵੀ ਜਿੱਥੇ ਵੀ ਆਪਾਂ ਨੂੰ ਕਿਸੇ ਦੀ ਮਦਦ ਦੀ ਲੋੜ ਆ ਤਾਂ ਉਹਦੀ ਮਦਦ ਕਰਦੇ ਆ। ਤੁਸੀਂ ਪਿੱਛੇ ਦੇਖ ਕੇ ਆਏ ਹੋ, ਪਿੱਛੇ ਹਾਲਾਤ ਕਿੰਨੇ ਕੁ ਖਰਾਬ?
ਬਈ ਅਸੀਂ ਮੋਗਾ ਡਿਸਟ੍ਰਿਕਟ ਤੋਂ ਆਏ ਹਾਂ।
ਹੂੰ
ਅਸੀਂ ਜੋ ਸਾਡੇ ਨੇੜੇ ਵੀ ਉੱਥੇ ਸਤਲੁਜ ਦਰਿਆ ਲੱਗਦਾ, ਚਲੋ ਕੁਝ ਹੱਦ ਤੱਕ ਉੱਥੇ ਬਚਾਅ, ਅੰਦਰ ਤਾਂ ਨੁਕਸਾਨ ਹੋ ਗਿਆ ਚਲੋ, ਪਰ ਬੰਨ ਦੇ ਨਾਲ ਬਚਾਅ।
ਹੂੰ
ਪਰ ਜਦੋਂ ਇੱਥੇ ਆਣ ਕੇ ਦੇਖਿਆ, ਸਾਨੂੰ ਕੱਲ੍ਹ ਨੂੰ ਮੁੰਡੇ ਸਾਡੇ ਆਏ, ਉਹਨਾਂ ਨੇ ਦੱਸਿਆ ਵੀ ਕਈ ਜਗ੍ਹਾ ਇਸ ਤਰ੍ਹਾਂ ਦੀਆਂ ਉੱਥੇ ਰਾਸ਼ਨ ਹੀ ਨਹੀਂ ਅੰਦਰ ਪਹੁੰਚਦਾ ਪਿਆ ਗਾ। ਜਿਵੇਂ ਆਹ ਬੰਨ ਤੇ ਜਿਹੜੇ ਬੰਦੇ ਜਾਂ ਬਾਈ ਜੀ ਬੈਠੇ ਆ ਇੱਥੇ ਰਾਸ਼ਨ, ਅਸੀਂ ਉਸ ਚੀਜ਼ ਨੂੰ ਵੇਖਣ ਆਏ ਸੀ ਵੀ ਯਾਰ ਕੋਈ ਐਵੇਂ ਦਾ ਤਾਂ ਨਹੀਂ ਘਰ ਜਿਹੜਾ ਅਸਲੋਂ ਹੀ ਉੱਥੇ ਭੁੱਖਾ ਭਾਣਾ ਬੈਠਾ, ਜਾਂ ਕੋਈ ਬੋਟ ਦੇ ਵਾਲੇ ਨੂੰ ਬੰਦਿਆਂ ਨੂੰ ਬਹੁਤ ਨੂੰ ਪੁੱਛਿਆ।
ਹੂੰ
ਚਲੋ ਅੱਜ ਥੋੜ੍ਹਾ ਪ੍ਰਬੰਧ ਉਹਨਾਂ ਵਾਸਤੇ ਹੋ ਗਿਆ, ਹਵੇਲੀਆਂ ਵੂਲੀਆਂ ਨੇ ਵਿੱਚ, ਚਲੋ ਕੱਲ੍ਹ 2-4 ਦਿਨ ਪਹਿਲਾਂ ਉਹਨਾਂ ਨੂੰ ਹੈ ਸੀ ਦਿੱਕਤ। ਹੁਣ ਬਈ ਇਹ ਮਹਿਸੂਸ ਕਰ ਰਹੇ ਆ ਵੀ ਪਰਮਾਤਮਾ ਹੀ ਮਿਹਰ ਕਰੇ। ਇਹ ਇੱਥੇ ਇਸ ਦੇ ਅੱਗੇ ਨਾ ਕੋਈ ਹੁਣ ਜ਼ੋਰ ਵਾਲੀ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਦੇਖਿਆ ਜਦੋਂ ਅਸੀਂ ਸਵੇਰੇ ਮਾਰਨਿੰਗ ਟਾਈਮ ਆਏ, ਬਾਈ ਜੀ ਹਰੀ ਇੱਥੇ ਜੱਦੋ ਜਹਿਦ ਪੂਰੀ ਕਰਦੇ ਪਏ ਸੀ।
ਹੂੰ
ਇੱਕ ਪਾਸੇ ਸਾਹਮਣੇ ਘਰ ਆ, ਦੂਜੇ ਪਾਸੇ ਦਰਿਆ ਵਗ ਰਿਹਾ। ਅੱਗੇ ਵੀ ਇਸ ਤਰ੍ਹਾਂ ਦੇ ਹਾਲਾਤ ਆ, ਅਗਾਂਹ 5, 7, 10 ਕਿਲੋਮੀਟਰ ਤੱਕ ਜਿੱਥੋਂ ਤੱਕ ਅਸੀਂ ਜਾ ਕੇ ਆਏ ਆ ਗੁਰਦੁਆਰਾ ਸਾਹਿਬ ਤੱਕ ਪਾਣੀ ਦਾ ਵਹਾਅ ਬਹੁਤ ਤੇਜ਼ ਹੀ ਆ, ਕੋਈ ਘੱਟ ਨਹੀਂ ਹੈਗਾ ਗਾ।
ਹੂੰ ਮਤਲਬ ਪਾਣੀ ਦਾ ਖਤਰਾ ਹੈ ਜਿਹੜਾ ਲਗਾਤਾਰ ਸਵੇਰ ਨਾਲੋਂ ਵੱਧ ਹੀ ਰਿਹਾ।
ਪਾਣੀ ਬਈ ਸਵੇਰ ਨਾਲੋਂ ਵਧਿਆ ਹੈਗਾ। ਕੱਲ੍ਹ ਅੱਜ ਸਵੇਰੇ ਥੋੜ੍ਹਾ ਜਿਹਾ ਕਹਿੰਦੇ ਸੀ ਘਟਿਆ, ਪਰ ਪਾਣੀ ਫਿਰ ਉੱਥੇ ਜਿੱਥੇ ਪਹਿਲਾਂ ਵਾਲੇ ਲੈਵਲ ਤੇ ਉੱਥੇ ਚਲਾ ਗਿਆ। ਬਹੁਤ ਕਹਿ ਦੇਣਾ ਬਹੁਤ ਸੌਖਾ ਵੀ ਇੱਥੇ ਅਸੀਂ ਮੰਨ ਲਓ ਜਿਹੜੇ ਬੰਦੇ ਇੱਥੇ ਬੈਠੇ ਹੋਏ ਆ ਨਾ ਸਾਹਮਣੇ, ਧੰਨ ਦੇ ਆ ਉਹ ਵੀਰ, ਪਰਮਾਤਮਾ ਵੱਲੋਂ ਉਹਨਾਂ 'ਚ ਹੌਸਲਾ ਹੈ ਵੀ ਜਿਹੜੇ ਇੱਥੇ ਅੱਗੇ ਡਟ ਕੇ ਮੰਨ ਲਓ ਦਰਿਆਵਾਂ ਨੂੰ ਬੰਨ੍ਹ ਲਾਉਂਦੇ ਪਏ ਆ, ਜਿਹੜੇ ਬੰਦੇ ਵਿੱਚ ਵੜ ਕੇ ਬਹੁਤ ਵੱਡੇ ਰਿਸਕ ਲੈ ਕੇ। ਤੇ ਅਸੀਂ ਸੰਗਤ ਨੂੰ ਇਹ ਬੇਨਤੀ ਕਰਦੇ ਆ ਕਿ ਜਿਹੜਾ ਹੁਣ ਤਾਂ ਆਪਾਂ ਮੰਨ ਲਓ ਜਦੋਂ ਸੋਸ਼ਲ ਮੀਡੀਆ ਤੇ ਥੋੜ੍ਹਾ ਜਿਹਾ ਜਾ ਰਿਹਾ ਹੈਗਾ ਵੀ ਇੱਥੇ ਲੋਕ ਪਹੁੰਚ ਰਹੇ ਆ ਜਾਂ ਜਿਹਨੂੰ ਵੀ ਪਤਾ ਲੱਗਦਾ, ਜਿਵੇਂ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਦੇ ਆ, ਪਰ ਜਦੋਂ ਜਿਸ ਦਿਨ ਪਾਣੀ ਲਹਿ ਜਾਣਾ, ਸਖਤ ਲੋੜ ਉਦਣ ਪੈਣੀ ਇਹਨਾਂ ਨੂੰ ਸਾਰੇ ਵੀਰਾਂ ਨੂੰ। ਉਦਣ ਇੱਥੇ ਟਰੈਕਟਰਾਂ ਦੀ ਲੋੜ ਆ, ਕੰਪਿਊਟਰ ਕਿਰਾਇਆਂ ਦੀ ਲੋੜ ਆ, ਕਿਉਂਕਿ ਰੇਤਾ ਭਰ ਜਾਈ ਵੇਖਿਆ 23 ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਸੀਗਾ। ਮੰਨ ਲਓ ਉਦੋਂ ਸਿਰਫ ਇਸ ਤਰ੍ਹਾਂ ਹੁੰਦਾ, ਜੇ ਪੱਤਰਕਾਰ ਭਾਈਚਾਰਾ ਨਾ ਉਦੋਂ ਆਇਆ ਤੇ ਸਹੀ ਮੀਡੀਆ ਰਿਪੋਰਟ ਨਹੀਂ ਪਹੁੰਚਣੀ ਹੈਗੀ। ਲੋਕਲ ਟੀਵੀ ਚੈਨਲਾਂ ਨੂੰ ਵੀ ਬੇਨਤੀ ਕਰਦੇ ਤੁਹਾਡੇ ਜ਼ਰੀਏ ਵੀ ਇੱਥੇ ਉਸ ਤੋਂ ਬਾਅਦ ਅੱਜ ਤੋਂ 20 ਦਿਨ ਮਹੀਨੇ ਬਾਅਦ, ਕਿਉਂਕਿ ਇਹਨਾਂ ਦੀ ਜਿਹੜਾ ਆਉਣ ਵਾਲਾ ਸਮਾਂ ਕਣਕ ਹੀ ਬਿਜਾਈ ਹੋ ਜੇ, ਅੱਜ ਦੀ ਡੇਟ ਦੇ ਵਿੱਚ ਤਾਂ ਕੁਝ ਅੱਗੇ ਅਗਲਾ ਕੁਝ ਦਿਸਦਾ ਨਹੀਂ ਪਿਆ ਫਿਊਚਰ ਪਲਾਨ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤੋਂ 20 ਦਿਨ ਮਹੀਨੇ ਬਾਅਦ ਜਦੋਂ ਪਾਣੀ ਲਹਿੰਦਾ ਹੈਗਾ ਤੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਸੰਗਤ ਦੇ, ਸਾਰੇ ਪੰਜਾਬ ਦੇ, ਮੰਨ ਲਓ ਸੇਵਾ ਵੱਲੋਂ ਨਹੀਂ ਕੋਈ ਕਮੀ ਪੰਜਾਬ ਦੇ ਵਿੱਚ ਵੀ, ਸਾਰੇ ਆਪਾਂ ਤਾਂ ਹਿਮਾਚਲ ਦੇ ਵਿੱਚ ਵੀ ਜੇ ਪਾਣੀ ਆਉਂਦਾ ਉੱਥੇ ਵੀ ਆਪਾਂ ਪਾਣੀ ਜਿੱਥੇ 250-250 ਦੀ ਬੋਤਲ ਵਿਕਣ ਦੇ ਆਪਾਂ ਤਾਂ ਉੱਥੇ ਜਾ ਕੇ ਲੰਗਰ ਲਾ ਦਿੰਦੇ ਹਾਂ। ਪਰ ਆਪਦੇ ਭੈਣ ਭਰਾਵਾਂ ਨਾਲ ਲੋਕ ਖੜ੍ਹ ਵੀ ਰਹੇ ਆ, ਪਰ ਅੱਜ ਤੋਂ 20 ਦਿਨ ਮਹੀਨੇ ਨੂੰ ਇੱਥੇ ਉਸ ਤੋਂ ਵੱਧ ਖੜਨ ਦੀ ਲੋੜ ਆ, ਕਿਉਂਕਿ ਹੁਣ ਜਿਹਨੂੰ ਵੀ ਪਤਾ ਲੱਗਦਾ ਪ੍ਰਸ਼ਾਸਨ ਕਿਸੇ ਨੂੰ ਕਹਿ ਦਿੰਦਾ, ਜੋ ਜੇ ਕਿਸੇ ਦੀ ਡਿਊਟੀ ਕੋਈ ਲਾ ਦਿੰਦਾ ਜਾਂ ਕੋਈ ਸੰਗਤ ਲੈ ਕੇ ਆ ਜਾਂਦੀ ਹੈਗੀ ਆ, ਬਹੁਤ ਦੂਰੋਂ ਦੂਰੋਂ ਸੰਗਤ। ਮੈਂ ਨੂੰ ਅੱਜ ਮੁੰਡਾ ਇੱਕ ਮੈਂ ਸੰਗਰੂਰ ਤੋਂ ਆਏ ਹੋਏ ਆ, ਸਾਡੇ ਤੋਂ ਵੀ ਅੱਗੋਂ ਦੀ ਆਏ, ਤੇ ਉਹਨਾਂ ਵੱਲ ਵੇਖ ਕੇ ਹੌਸਲਾ ਵੀ ਚਲੋ ਵੱਧਦਾ ਯਾਰ ਜੇ ਸਾਡੇ ਤੋਂ ਵੀ ਅੱਗੇ ਆਏ ਆ। ਤੇ ਮੀਂਹ ਪੈਂਦੇ ਦੇ ਵਿੱਚ ਉਹ ਟਰਾਲੀਆਂ ਟਰੈਕਟਰਾਂ ਤੇ ਮਿੱਟੀ ਲੈ ਕੇ ਆਉਣੇ, ਇੱਥੇ ਵਲਟੋਹੇ ਤੋਂ ਸੰਗਤ ਆਈ ਹੋਈ, 10-15 ਟਰੈਕਟਰ ਟਰਾਲੇ ਮਿੱਟੀ ਦੇ ਭਰ ਕੇ ਲਿਆਏ ਹੋਏ ਸੀਗੇ। ਤੇ ਅਸੀਂ ਇਹ ਕਹਿੰਦੇ ਵੀ ਇਸ ਤੋਂ ਬਾਅਦ ਵਿੱਚ ਅੱਜ ਤੋਂ 20 ਦਿਨ ਬਾਅਦ ਇਸ ਤੋਂ ਵੀ ਜ਼ਿਆਦਾ ਲੋੜ ਹੈ। ਇਸ ਤੋਂ ਜ਼ਿਆਦਾ ਜਾਣਕਾਰੀ ਸਰਪੰਚ ਸਾਹਿਬ ਦੇ ਦੇਣਗੇ ਵੀ ਇਸ ਤੋਂ ਬਾਅਦ ਮੈਂ ਕਹਿੰਦਾ ਵੀ ਇਹ ਬਾਈਟ ਪਹਿਲ ਦੇ ਆਧਾਰ ਤੇ ਚਲਾਈ ਜਾਵੇ ਵੀ ਅੱਜ ਤੋਂ 20 ਦਿਨ ਮਹੀਨੇ ਬਾਅਦ ਜਦੋਂ ਪਾਣੀ ਲਹਿ ਜਾਂਦਾ ਤੇ ਉਦੋਂ ਡੀਜ਼ਲ ਦੀ ਵੀ ਸਖਤ ਲੋੜ ਆ, ਉਦੋਂ ਇੱਥੇ ਟਰੈਕਟਰਾਂ ਦੀ ਲੋੜ ਆ ਵੀ ਅਗਾਂਹ ਮੰਨ ਲਓ ਪੱਧਰ ਹੋ ਜਾਵੇ। ਉਦੋਂ ਜਿਵੇਂ ਕਈ ਵੀਰ ਤੂੜੀ ਲੈ ਗਏ, ਹੁਣ ਇਹਨਾਂ ਦਿਨਾਂ 'ਚ ਤੂੜੀ ਅੱਗੇ ਰੱਖਣ ਵਾਸਤੇ ਹੀ ਨਹੀਂ ਥਾਂ ਹੈਗਾ ਗਾ। ਤੂੜੀ ਦੀ ਕਈ ਬੰਦੇ ਕਹਿੰਦੇ ਯਾਰ ਤੂੜੀ ਲੱਦ ਕੇ ਲੈ ਚੱਲੀਏ, ਤੂੜੀ ਲਿਆਉਣ ਦਾ ਕੋਈ ਡਰ ਨਹੀਂ। ਚਲੋ ਜੇ ਕਿਸੇ ਦੇ ਮਨ ਦੇ ਵਿੱਚ ਸੇਵਾ ਭਾਵਨਾ ਅੱਗੋਂ ਕਿਸੇ ਨੂੰ ਲੱਗਦਾ ਹੈਗਾ ਵੀ ਸਹੀ ਟਿਕਾਣੇ ਤੇ ਪਹੁੰਚ ਜੇ, ਵਧੀਆ ਗੱਲ ਆ। ਤੇ ਪਰ ਉਹ ਅੱਜ ਤੋਂ 20 ਦਿਨ ਮਹੀਨੇ ਬਾਅਦ ਵੀ ਬਹੁਤ ਲੋੜ ਆ। ਪਿਛਲੀ ਵਾਰੀ ਵੀ ਆਏ ਆ, ਉਸ ਤੋਂ ਬਾਅਦ ਲੋਕ ਵੇਖੋ ਵੇਖ ਹਟ ਜਾਂਦੇ ਆ ਵੀ ਨਹੀਂ ਚਲੋ ਹੁਣ ਪਾਣੀ ਸੁੱਕ ਗਿਆ।
ਬਾਈ ਜੀ, ਇੱਕ ਜਿਵੇਂ ਤੁਸੀਂ ਕਿਹਾ ਕਿ ਜੇ ਸਹੀ ਟਿਕਾਣੇ ਤੇ ਪਹੁੰਚ ਜਾਵੇ, ਤੁਸੀਂ ਇਹ ਸ਼ਬਦ ਬੋਲਿਆ, ਕਿਉਂਕਿ ਅਸਲ ਦੇ ਵਿੱਚ 23 ਦੇ ਵਿੱਚ ਵੀ ਇਹ ਚੀਜ਼ਾਂ ਦੇਖੀਆਂ ਗਈਆਂ ਤੇ ਅੱਜ ਵੀ ਸਾਨੂੰ ਬਹੁਤ ਸਾਰੇ ਲੋਕ ਮਿਲੇ ਜਿਨ੍ਹਾਂ ਨੇ ਇਹ ਗੱਲ ਆਖੀ ਹੈ ਕਿ ਲੋਕ ਜੇਕਰ ਮਦਦ ਕਰਨ ਆਉਂਦੇ ਨੇ ਤਾਂ ਜਿਨ੍ਹਾਂ ਲੋਕਾਂ ਨੂੰ ਅਸਲ 'ਚ ਮਦਦ ਦੀ ਲੋੜ ਹੈ, ਉਹ ਮਦਦ ਪੂਰੀ ਹੋਣ ਤੋਂ ਬਾਅਦ ਉਸ ਚੀਜ਼ ਨੂੰ ਫਿਰ ਵਰਤਣ ਲੱਗ ਜਾਂਦੇ ਨੇ, ਮਤਲਬ ਕਿ ਮਿਸਯੂਜ਼ ਕਰਨ ਲੱਗ ਜਾਂਦੇ ਨੇ। ਤੁਹਾਨੂੰ ਵੀ ਪਤਾ ਹੈ ਕਿ ਸ਼ਹਿਰ ਦੇ ਵਿੱਚ ਸਾਨੂੰ ਇੱਕ ਵਿਅਕਤੀ ਮਿਲਿਆ, ਉਹ ਕਹਿ ਲਈਏ ਕਿ ਹਰਾ ਚਾਰਾ ਜਿਹੜਾ ਆਪਾਂ ਪਸ਼ੂਆਂ ਨੂੰ ਦਿੰਦੇ ਆ, ਉਹ ਬੰਦਾ ਉਹ ਹਰਾ ਚਾਰਾ ਵੇਚਣ ਜਾਣ ਲੱਗਾ ਸੀ ਮਦਦਗਾਰਾਂ ਤੋਂ ਲੈ ਕੇ। ਤੁਸੀਂ ਸੋਚੋ ਵੀ ਲਿਆ ਤਾਂ ਉਹਨੇ ਆਪਣੇ ਡੰਗਰਾਂ ਵਾਸਤੇ ਸੀ, ਪਰ ਜਦੋਂ ਡੰਗਰਾਂ ਦਾ ਤਾਂ ਪੂਰਾ ਹੋ ਚੁੱਕਿਆ ਸੀ ਪਹਿਲਾਂ, ਉੱਥੋਂ ਲੈ ਕੇ ਬੰਦੇ ਵੇਚਣ ਜਾਣ ਲੱਗ ਪਏ। ਇੰਨੀ ਸਪੀਡ ਦੇ ਚੁੱਕੀ ਹੈ ਲੋਕਾਂ ਦੀ।
ਬਾਈ ਜੀ, ਇਹ ਵਾਹਿਗੁਰੂ ਹੀ ਰਾਖਾ ਹੈ। ਚਲੋ, ਪਰ ਮੈਂ ਤਾਂ ਇਹ ਗੱਲ ਚਾਹਣਾ ਵੀ ਪਿੰਡ ਦੇ ਸਰਪੰਚ ਨਾਲ ਜਾਂ ਪਿੰਡ ਦੇ ਨੰਬਰਦਾਰ ਨਾਲ ਕੰਟੈਕਟ ਕੀਤਾ ਜਾਵੇ ਵੀ ਜਿਹੜੇ ਬੰਦੇ ਦੇ ਘਰੇ ਕਈ ਦੇਖੇ ਅਸੀਂ ਵੀ ਇਹ ਦੇਖੇ ਆ, ਮੰਨ ਲਓ 3 4 5 7 10 ਦਿਨ ਤੋਂ ਜਿੱਦਾਂ ਤੋਂ ਪਾਣੀ ਤਕਰੀਬਨ ਲਗਾਤਾਰ ਹੀ ਆ ਰਹੇ ਹੈਗੇ ਆ, ਕੋਈ ਦਿਨ ਇਹੋ ਜਿਹਾ ਨਹੀਂ ਜਦੋਂ ਨਹੀਂ ਆਇਆ। ਮੰਨ ਲਓ ਅੱਜ ਇੱਥੇ ਆ, ਕੱਲ੍ਹ ਇੱਥੇ ਆ। ਇਹ ਬੈਠੇ ਸਰਪੰਚ ਸਾਹਿਬ ਬੈਠੇ ਸੀ ਮੇਰੇ ਨਾਲ, ਇੱਥੇ ਗੱਲਾਂ ਕਰਨ ਲੱਗ ਪਏ ਗੱਡੀ ਵਿੱਚ ਬੈਠਿਆਂ ਵੀ ਐਂ ਹੀ ਚਾਹੀਦਾ ਹੈਗਾ ਵੀ ਪਿੰਡ ਵਾਈਜ਼ ਕਮੇਟੀ ਕੋਈ ਬਣੇ, 8-10 ਮੈਂ ਉੱਥੇ ਬਜ਼ੁਰਗ ਸੀ, ਸਿਆਣੇ ਬਜ਼ੁਰਗਾਂ ਤੋਂ ਸਲਾਹ ਲੈਣਾ ਸੀ, ਬਾਪੂ ਜੀ ਕੀ ਹੋਣਾ ਚਾਹੀਦਾ ਹੈਗਾ। ਉਹਨਾਂ ਵੀ ਉਹ ਕਹਿੰਦੇ ਵੀ ਜਿਹੜੀ ਪਿੰਡ ਦੇ ਵਿੱਚ ਇੱਕ ਕਮੇਟੀ ਬਣੇ ਬਕਾਇਦਾ, ਉਹਦੇ ਨਾਲ ਅਗਲਾ ਸਮਾਨ ਲੈ ਕੇ ਆਇਆ, ਕੰਟੈਕਟ ਕਰੇ, ਉਹ ਕਮੇਟੀ ਵੰਡ ਕਰੇ ਵੀ ਅੱਜ 10, ਮੰਨ ਲਓ ਸਪੋਜ਼ ਕਰੋ 10 20 50 ਬੋਰੀਆਂ ਅੱਜ ਆਈਆਂ, 50 ਬੰਦਿਆਂ ਨੂੰ ਮਿਲ ਗਈਆਂ, 51ਵੇਂ ਨੰਬਰ ਤੋਂ ਫਿਰ ਸਟਾਰਟ ਕਰ ਲੈਣ। ਉਹਨਾਂ ਨੂੰ ਮੰਨ ਲਓ ਇਹ ਨਹੀਂ ਵੇਖੋ ਵੀ ਕਿ ਜਿਵੇਂ ਉੱਤੋਂ ਹੁਣ ਮੈਂ ਕਈ ਵੀਰ ਵੇਖਦੇ ਟਰਾਲੀਆਂ ਦੇ ਚਕਾਈ ਆਉਂਦੇ ਆ, ਮੰਨ ਲਓ ਯਾਰ ਬੜੀ ਸ਼ਰਧਾ ਭਾਵਨਾ ਨਾਲ ਕੋਈ ਭੇਜ ਰਿਹਾ, ਜੇ ਉਹ ਟਰਾਲੀ ਤੋਂ ਚੁਕਾ ਕੇ ਅਗਲਾ ਲੈ ਕੇ ਮੰਨ ਲਓ ਇਧਰੋਂ ਬਾਜ਼ਾਰ ਵੱਲ ਨੂੰ ਲੈ ਜਾਂਦਾ, ਉਹਦਾ ਕੋਈ ਬੈਨੀਫਿਟ ਨਹੀਂ ਹੈਗਾ ਗਾ। ਪਰ
ਬਾਬਾ ਜੀ, ਹੁੰਦਾ ਕਿਉਂਕਿ ਜਿਹੜੇ ਬੰਦੇ ਸੇਵਾ ਕਰਨ ਆਏ ਆ ਉਹਨਾਂ ਦੇ ਲਈ ਸਾਰੇ ਹੀ ਬਰਾਬਰ ਨੇ, ਪਰ ਅਸਲ 'ਚ ਜਿਹੜੇ ਬੰਦੇ ਲੋੜਵੰਦ ਨੇ ਉਹਨਾਂ ਦੇ ਵਿੱਚ ਕਈ ਬੰਦੇ ਵਿਚਾਰੇ ਰਹਿ ਜਾਂਦੇ ਨੇ, ਬਿਲਕੁਲ ਵੀ ਉਹਨਾਂ ਦੇ ਤੱਕ ਪ੍ਰਸ਼ਾਦਾ ਪਾਣੀ ਜਾਂ ਫਿਰ ਕਹਿ ਲਈਏ ਪਸ਼ੂਆਂ ਦਾ ਚਾਰਾ ਸਹੀ ਰੂਪ 'ਚ ਨਹੀਂ ਪਹੁੰਚਦਾ ਤੇ ਦੂਜੇ ਬੰਦੇ ਜਮਾਂਖੋਰੀ 'ਚ ਲੱਗ ਜਾਂਦੇ।
ਵੀਰੇ ਅੱਜ ਦੀ ਡੇਟ ਜਿੱਥੇ ਇਹ ਹਾਲਾਤ ਹੋਏ ਪਏ, ਜਿਹੜੇ ਕਈ ਬੰਦੇ 50-50 ਏਕੜ ਜ਼ਮੀਨ ਉਹਨਾਂ ਦੀ ਵਿੱਚ ਡੁੱਬੀ ਪਈ ਆ, ਪਾਣੀ ਝੋਨੇ ਦੇ ਉਹਨਾਂ ਦੇ ਡੁੱਬ ਗਏ ਆ, ਅੱਗੋਂ ਕੁਝ ਹਜੇ ਦਿਸਦਾ ਨਹੀਂ ਪਿਆ ਹੈਗਾ। ਉਹ ਬੰਦੇ ਜਦੋਂ ਮੰਨ ਲਓ ਹੈ ਮਜਬੂਰੀ ਆ, ਅੱਗੋਂ ਬੋਰੀ ਜਦੋਂ ਆਪਣੇ ਆਟੇ ਵਾਲੀ ਜਾਂ ਸਪੋਜ਼ ਕਰੋ ਬੋਰੀ ਫੀਡ ਵਾਲੀ ਚੁੱਕਣ ਵਾਸਤੇ ਜਦੋਂ ਜਾਂਦੇ ਨਾ, ਉਹਨਾਂ ਦੇ ਅੰਦਰ ਨਹੀਂ ਕੋਈ ਵੜ ਕੇ ਦੇਖਦਾ। ਮੈਂ ਇਸ ਤਰ੍ਹਾਂ ਦੇ ਲੋਕਾਂ ਨੂੰ ਵੀ ਬੇਨਤੀ ਕਰਾਂ, ਜਿਹੜੇ ਗਲਤ ਯੂਜ਼ ਕਰਦੇ ਪਏ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਵੀਰ ਹੱਥ ਬੰਨ੍ਹ ਕੇ ਬੇਨਤੀ ਆ, ਇੰਨੇ ਲੋਕ ਲੈ ਕੇ ਸ਼ਰਧਾ ਭਾਵਨਾ ਨਾਲ ਆਉਂਦੇ, ਜਿਹਨੂੰ ਸਹੀ ਲੋੜ ਆ ਉਹਦੇ ਤੱਕ ਹੀ ਪਹੁੰਚਿਆ ਜਾਵੇ। ਜੇ ਮੰਨ ਲਓ ਕਈ ਬੰਦੇ ਹੈਗੇ ਵਿੱਚ ਚੰਗੇ, ਉਹ ਕਹਿੰਦੇ ਬਈ ਯਾਰ ਸਾਨੂੰ ਇੱਥੇ ਅਸੀਂ ਨਾ, ਮੁੰਡਾ ਸਾਡੇ ਨਾਲ ਆਇਆ, ਉਹ ਕਹਿੰਦਾ ਯਾਰ ਆਪਾਂ ਜਾਣ ਲੱਗੇ ਛੋਲੇ ਲੈ ਕੇ ਆਏ। ਇੱਕ ਬੰਦਾ ਕਹਿੰਦਾ ਨਹੀਂ ਯਾਰ ਅਸੀਂ ਬਾਬਾ ਇੱਕ ਪੈਕਟ ਆ ਦੋ ਜਾਣੇ ਵੰਡ ਕੇ, ਅੱਗੇ ਬੰਦੇ ਹੋਰ ਸੇਵਾਦਾਰ ਲੱਗੇ, ਚੰਗੇ ਬੰਦੇ ਵੀ ਵਿੱਚ ਹੈਗੇ ਆ। ਉਹ ਕਹਿੰਦਾ ਨਹੀਂ ਯਾਰ ਅੱਗੇ ਵੰਡ ਕੇ ਉਹਨਾਂ ਨੂੰ ਦੇ ਦਿਆ ਜੇ ਤੁਸੀਂ, ਕੋਈ ਗੱਲ ਨਹੀਂ, ਅਸੀਂ ਇੱਕ ਪੈਕਟ ਨੂੰ ਦੋ ਜਾਣੇ ਹੀ ਖਾ ਲਾਂਗੇ। ਤੇ ਇਸ ਤਰ੍ਹਾਂ ਦਾ ਸਬਰ ਸੰਤੋਖ ਨਾਲ ਇਹ ਕੰਮ ਚਲਾਉਣਾ ਪੈਣਾ, ਲੰਮਾ ਕੰਮ, ਕਿਉਂਕਿ ਬਹੁਤ ਦਿਨ ਹੋ ਗਏ ਆ, ਮੰਨ ਲਓ 20 ਦਿਨ ਹੋ ਗਏ ਆ, 25 ਦਿਨ ਹੋ ਗਏ ਆ, ਅੱਜ ਲਗਭਗ ਸਾਰੇ ਪੰਜਾਬ ਦੇ ਵਿੱਚ ਹੀ ਬੜਾ ਨੁਕਸਾਨ ਹੋਈ ਜਾਂਦਾ। ਵੀ ਇਹ ਜਿਹਨੂੰ ਸਹੀ ਮਾਇਨੇ ਦੇ ਵਿੱਚ ਲੋੜ ਆ ਉਹਦੇ ਕਮੇਟੀ ਵਾਈਜ਼ ਪਿੰਡ ਦੇ ਸਰਪੰਚ ਜਾਂ ਨੰਬਰਦਾਰ ਦੇ ਨਾਲ ਕੰਟੈਕਟ ਕੀਤਾ ਜਾਵੇ। ਕਿਸੇ ਦਾ ਹਾਂ ਕੋਈ ਰਿਸ਼ਤੇਦਾਰ ਨਿੱਜੀ ਆ, ਉਹਨੂੰ ਅਗਲੇ ਨੇ ਦੇ ਕੇ ਉਹਨਾਂ ਦੇ, ਪਰ ਉਹ ਕੰਟੈਕਟ ਕਰਕੇ ਉਹਦੇ ਨਾਲ ਉੱਥੇ ਸਮਾਨ ਸਹੀ ਟਿਕਾਣੇ ਤੇ ਪਹੁੰਚਾਇਆ ਜਾਵੇ। ਆਪਣੀ ਸੇਵਾ ਫਿਰ ਆਪਾਂ ਮੰਨ ਲਓ ਲਿਆ ਕੇ ਇਕੱਲਾ ਹਰੀਕੇ ਹੈਡ ਦੇ ਉੱਤੇ ਬੰਨ ਦੇ ਬਹੁਤ ਬੰਦੇ ਬੈਠੇ, ਜੇ ਇਕੱਲਾ ਉੱਥੇ ਹੀ ਲਾ ਕੇ ਜਾਣਾ ਫਿਰ ਘਰੋਂ ਲਿਆਉਣ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਗਾ।
ਜੀ, ਤਾਂ ਕਿਤੇ ਨਾ ਕਿਤੇ ਬਾਈ ਹੋਰਾਂ ਨੇ ਵੀ ਇਹੀ ਗੱਲ ਕਹੀ ਹੈ ਵੀ ਜਿਹੜੀ ਮਦਦ ਹੈ ਅਸਲ 'ਚ ਜੇਕਰ ਸਹੀ ਰੂਪ 'ਚ ਮਦਦਗਾਰ ਦੇ ਤੱਕ ਹੀ ਪਹੁੰਚੀ ਜਾਵੇ, ਮਦਦਗਾਰ ਦੇ ਦੁਆਰਾ ਸੌਰੀ, ਜਿਹੜੇ ਲੋੜਵੰਦ ਲੋਕ ਨੇ ਉਹਨਾਂ ਤੱਕ, ਸਹੀ ਲੋਕਾਂ ਤੱਕ ਪਹੁੰਚਾਈ ਜਾਵੇ, ਤਾਂ ਕਿਤੇ ਨਾ ਕਿਤੇ ਜਿਹੜਾ ਬਹੁਤ ਹੱਦ ਤੱਕ ਕੁਦਰਤੀ ਆਫਤਾਂ ਨੇ ਜਿਹੜੀਆਂ, ਉਹਨਾਂ ਦੇ ਉੱਤੇ ਆਪਾਂ ਕਾਬੂ ਪਾ ਸਕਦੇ ਹਾਂ। ਪਰ ਹੁੰਦਾ ਕੀ ਹੈ ਕਿ ਲੋਕ ਕਈ ਜ਼ਮੀਰਾਂ ਤੋਂ ਡਿੱਗ ਜਾਂਦੇ ਨੇ, ਅਜਿਹੀਆਂ ਸਥਿਤੀਆਂ ਦੇ ਵਿੱਚ ਵੀ ਇਹਨਾਂ ਚੀਜ਼ਾਂ ਦਾ ਫਾਇਦਾ ਉਠਾਉਂਦੇ ਨੇ। ਜਿਹੜੇ ਬੰਦੇ ਮਦਦ ਕਰਨ ਆਉਂਦੇ ਨੇ, ਉਹ ਆਪਣੀ ਲੋੜ ਪੂਰੀ ਕਰਨ ਤੋਂ ਬਾਅਦ ਜਮ੍ਹਾਂਖੋਰੀ ਕਰਨ ਲੱਗ ਜਾਂਦੇ ਨੇ। ਇਦਾਂ ਦਾ ਨਹੀਂ ਹੋਣਾ ਚਾਹੀਦਾ। ਬੇਨਤੀ ਕਰਦੇ ਹਾਂ ਕਿ ਤੁਸੀਂ ਹੁਣ ਤਾਂ ਇਸ ਤਰ੍ਹਾਂ ਕਰ ਲਓਗੇ, ਪਰ ਤੁਹਾਡੀ ਜ਼ਮੀਰ ਨੂੰ ਪੁੱਛ ਕੇ ਦੇਖਿਓ ਕਿ ਸੱਚਮੁੱਚ ਉਹ ਇਜਾਜ਼ਤ ਦਿੰਦੀ ਹੈ ਕਿ ਤੁਸੀਂ ਕਿਸੇ ਦੇ ਪਸ਼ੂਆਂ ਦਾ ਚਾਰਾ ਵੀ ਜਿਹੜਾ ਚੋਰੀ ਕਰ ਲਓ ਜਾਂ ਫਿਰ ਕਿਸੇ ਦੇ ਜਵਾਕ ਦੇ ਮੂੰਹ ਦੀ ਰੋਟੀ ਚੋਰੀ ਕਰ ਲਓ। ਜਵਾਬ ਤੁਸੀਂ ਕਮੈਂਟਾਂ ਦੇ ਵਿੱਚ ਆਮ ਲੋਕਾਂ ਨੇ ਦੇਣਾ ਹੈ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।